ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ SMZ news ਦੇ ਨਾਲ ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ Punjab ਨੇ ਹੜ੍ਹਾਂ ਦੀ ਮਾਰ ਹੈ ਜਿਹੜੀ ਬੜੇ ਬੁਰੇ ਤਰੀਕੇ ਦੇ ਨਾਲ ਝੱਲੀ ਹੈ। ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਭਰ ਚੁੱਕਿਆ ਸੀ, ਜਿੱਥੇ ਲੋਕਾਂ ਨੂੰ ਕਾਫੀ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਉੱਥੇ ਅਸਰ ਬੱਚਿਆਂ ਦੀ ਪੜ੍ਹਾਈ ਤੇ ਵੀ ਪਿਆ। ਤਾਂ ਦੱਸ ਦਈਏ ਕਿ ਹੁਣ ਅੰਕੜਿਆਂ ਦਾ ਜ਼ਿਕਰ ਜ਼ਰੂਰ ਕਰ ਲੈਂਦੇ ਆ। ਤਾਂ 2000 ਤੋਂ ਵੱਧ ਪਿੰਡ ਨੇ ਜਿਹੜੇ ਹੜ੍ਹਾਂ ਦੀ ਚਪੇਟ ਦੇ ਵਿੱਚ ਆਏ ਸੀ, ਯਾਨੀ ਕਿ 2064 ਪਿੰਡ ਸੀ ਜਿਨ੍ਹਾਂ ਦੇ ਵਿੱਚ ਪਾਣੀ ਭਰ ਗਿਆ ਸੀ ਔਰ 50 ਲੋਕਾਂ ਦੀ ਹੜ੍ਹਾਂ ਦੇ ਦੌਰਾਨ ਮੌਤ ਹੋ ਜਾਂਦੀ ਹੈ। ਉਹ ਅੰਕੜੇ ਜ਼ਰੂਰ ਸਾਹਮਣੇ ਆਏ ਨੇ। ਕਈ ਲੋਕਾਂ ਦੀ ਮੌਤ ਹੈ ਜਿਹੜੀ ਪਾਣੀ ਦੇ ਵਿੱਚ ਰੁੜ ਜਾਣ ਦੇ ਕਾਰਨ ਹੋਈ ਹੈ, ਕਈਆਂ ਨੂੰ ਪਾਣੀ ਤੋਂ ਭਿਆਨਕ ਬਿਮਾਰੀਆਂ ਲੱਗੀਆਂ ਨੇ, ਉਹਨਾਂ ਕਾਰਨਾਂ ਕਰਕੇ ਉਹਨਾਂ ਦੀ ਜਾਨ ਚਲੀ ਗਈ ਹੈ। ਪਰ ਹਜੇ ਤੱਕ ਇੱਕ ਵੀ ਅੰਕੜਾ ਅਜਿਹਾ ਨਹੀਂ ਸਾਹਮਣੇ ਆਇਆ ਜਿੱਥੇ ਕਿਸੇ ਵਿਅਕਤੀ ਦੀ ਭੁੱਖਮਰੀ ਦੇ ਨਾਲ ਮੌਤ ਹੋਈ ਹੋਵੇ। ਜੀ ਹਾਂ, Punjab ਦੀ ਗੱਲ ਕਰ ਰਹੇ ਹਾਂ, ਜਿੱਥੇ ਲੰਗਰਾਂ ਦੇ ਭੰਡਾਰ ਸ਼ਰੇਆਮ ਲੱਗ ਚੁੱਕੇ ਸੀ। ਹੜ੍ਹਾਂ ਦੇ ਕਾਰਨ ਬੇਸ਼ੱਕ ਚਾਰੇ ਪਾਸੇ ਤਬਾਹੀ ਸੀ, ਪਰ 50 ਲੋਕਾਂ ਦੀ ਮੌਤ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ। ਅੰਕੜੇ ਦਾ ਵੇਰਵਾ ਨਿਕਲ ਕੇ ਸਾਹਮਣੇ ਆਈ ਹੈ। ਜੇਕਰ ਜ਼ਿਕਰ ਕੀਤਾ ਜਾਵੇ ਹੁਸ਼ਿਆਰਪੁਰ ਦਾ, ਤਾਂ ਸਭ ਤੋਂ ਜ਼ਿਆਦਾ ਵੱਧ ਮੌਤਾਂ ਨੇ ਜਿਹੜੀਆਂ ਹੁਸ਼ਿਆਰਪੁਰ ਦੇ ਵਿੱਚ ਹੋਈਆਂ ਨੇ। ਇੱਕ ਵਾਰ ਤੁਹਾਨੂੰ ਅੰਕੜਿਆਂ ਦਾ ਜ਼ਰੂਰ ਦੱਸ ਦਿੰਦੇ ਆ। ਤਾਂ ਅੰਮ੍ਰਿਤਸਰ ਤੇ ਹੁਸ਼ਿਆਰਪੁਰ ਦੇ ਵਿੱਚ 7-7 ਮੌਤਾਂ ਹੋਈਆਂ, ਉੱਥੇ ਪਟਿਆਲਾ ਦੇ ਵਿੱਚ 6, ਪਠਾਨਕੋਟ ਦੇ ਵਿੱਚ ਵੀ 6, ਬਰਨਾਲਾ ਦੇ ਜੇ ਜ਼ਿਕਰ ਕੀਤਾ ਜਾਵੇ, ਬਰਨਾਲਾ ਦੇ ਵਿੱਚ 5 ਮੌਤਾਂ ਤੇ ਬਠਿੰਡਾ ਦੇ ਵਿੱਚ 4 ਮੌਤਾਂ ਹੜ੍ਹਾਂ ਦੇ ਕਾਰਨ ਹੋਈਆਂ ਨੇ ਤੇ ਫਾਜ਼ਿਲਕਾ ਤੇ ਗੁਰਦਾਸਪੁਰ ਦੇ ਵਿੱਚ 2-2 ਮੌਤਾਂ ਹੋਈਆਂ ਨੇ। ਤਾਂ ਹੁਣ ਤੱਕ 3,87,959 ਪੰਜਾਬੀ ਨੇ ਜਿਹੜੇ ਇਸ ਹੜ੍ਹਾਂ ਦੇ ਕਾਰਨ ਪ੍ਰਭਾਵਿਤ ਹੋਏ ਨੇ, ਯਾਨੀ ਕਿ 3 ਲੱਖ ਤੋਂ ਵੱਧ ਲੋਕ ਨੇ ਜਿਹੜੇ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਏ ਨੇ। ਤਾਂ ਹੜ੍ਹਾਂ ਦੌਰਾਨ ਮੌਤਾਂ ਦੀ ਗਿਣਤੀ ਹੈ ਜਿਹੜੀ ਵੱਧ ਕੇ ਹੁਣ 50 ਹੋ ਗਈ ਹੈ। ਹਾਲਾਂਕਿ ਅੰਕੜਾ ਪਹਿਲਾਂ ਸਿਰਫ 30 ਤੋਂ ਪਾਰ ਦਾ ਦੱਸਿਆ ਜਾ ਰਿਹਾ ਸੀ। ਤਾਂ 2000 ਤੋਂ 64 ਪਿੰਡ ਨੇ ਜਿਹੜੇ ਇਸ ਵੇਲੇ ਹੜ੍ਹਾਂ ਦੇ ਪ੍ਰਭਾਵ ਹੇਠ ਆਏ ਨੇ, ਯਾਨੀ ਕਿ 2064 ਪਿੰਡਾਂ ਦੇ ਵਿੱਚ ਪਾਣੀ ਹੈ ਜਿਹੜਾ 3-3, 4-4 ਫੁੱਟ ਤੱਕ ਭਰ ਚੁੱਕਿਆ ਸੀ। ਤਾਂ ਮੌਤਾਂ ਦੀ ਗਿਣਤੀ ਵੀ ਵੱਧ ਚੁੱਕੀ ਹੈ। ਹਾਲਾਂਕਿ ਹਾਲਾਤ ਨੇ ਜਿਹੜੇ ਉਹ ਨਾਰਮਲ ਹੁੰਦੇ ਹੋਏ ਨਜ਼ਰ ਆ ਰਹੇ ਨੇ, ਬੈਲੈਂਸ ਹੁੰਦੇ ਹੋਏ ਨਜ਼ਰ ਆ ਰਹੇ ਨੇ, ਪਰ ਇੱਕ ਵਾਰ ਜਿਸ ਤਰੀਕੇ ਦੇ ਨਾਲ ਹੜ੍ਹਾਂ ਦੇ ਕਾਰਨ Punjab ਦੇ ਵਿੱਚ ਤਬਾਹੀ ਆਈ ਹੈ, ਉਹ ਤਬਾਹੀ ਦਾ ਖੌਫਨਾਕ ਮੰਜ਼ਰ ਦੇਖ ਕੇ ਹਰ ਕਿਸੇ ਦੀਆਂ ਅੱਖਾਂ ਨਮ ਹੋਈਆਂ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ SMZ news ਦੇ ਨਾਲ ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ Punjab ਨੇ ਹੜ੍ਹਾਂ ਦੀ ਮਾਰ ਹੈ ਜਿਹੜੀ ਬੜੇ ਬੁਰੇ ਤਰੀਕੇ ਦੇ ਨਾਲ ਝੱਲੀ ਹੈ। ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਭਰ ਚੁੱਕਿਆ ਸੀ, ਜਿੱਥੇ ਲੋਕਾਂ ਨੂੰ ਕਾਫੀ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਉੱਥੇ ਅਸਰ ਬੱਚਿਆਂ ਦੀ ਪੜ੍ਹਾਈ ਤੇ ਵੀ ਪਿਆ। ਤਾਂ ਦੱਸ ਦਈਏ ਕਿ ਹੁਣ ਅੰਕੜਿਆਂ ਦਾ ਜ਼ਿਕਰ ਜ਼ਰੂਰ ਕਰ ਲੈਂਦੇ ਆ। ਤਾਂ 2000 ਤੋਂ ਵੱਧ ਪਿੰਡ ਨੇ ਜਿਹੜੇ ਹੜ੍ਹਾਂ ਦੀ ਚਪੇਟ ਦੇ ਵਿੱਚ ਆਏ ਸੀ, ਯਾਨੀ ਕਿ 2064 ਪਿੰਡ ਸੀ ਜਿਨ੍ਹਾਂ ਦੇ ਵਿੱਚ ਪਾਣੀ ਭਰ ਗਿਆ ਸੀ ਔਰ 50 ਲੋਕਾਂ ਦੀ ਹੜ੍ਹਾਂ ਦੇ ਦੌਰਾਨ ਮੌਤ ਹੋ ਜਾਂਦੀ ਹੈ। ਉਹ ਅੰਕੜੇ ਜ਼ਰੂਰ ਸਾਹਮਣੇ ਆਏ ਨੇ। ਕਈ ਲੋਕਾਂ ਦੀ ਮੌਤ ਹੈ ਜਿਹੜੀ ਪਾਣੀ ਦੇ ਵਿੱਚ ਰੁੜ ਜਾਣ ਦੇ ਕਾਰਨ ਹੋਈ ਹੈ, ਕਈਆਂ ਨੂੰ ਪਾਣੀ ਤੋਂ ਭਿਆਨਕ ਬਿਮਾਰੀਆਂ ਲੱਗੀਆਂ ਨੇ, ਉਹਨਾਂ ਕਾਰਨਾਂ ਕਰਕੇ ਉਹਨਾਂ ਦੀ ਜਾਨ ਚਲੀ ਗਈ ਹੈ। ਪਰ ਹਜੇ ਤੱਕ ਇੱਕ ਵੀ ਅੰਕੜਾ ਅਜਿਹਾ ਨਹੀਂ ਸਾਹਮਣੇ ਆਇਆ ਜਿੱਥੇ ਕਿਸੇ ਵਿਅਕਤੀ ਦੀ ਭੁੱਖਮਰੀ ਦੇ ਨਾਲ ਮੌਤ ਹੋਈ ਹੋਵੇ। ਜੀ ਹਾਂ, Punjab ਦੀ ਗੱਲ ਕਰ ਰਹੇ ਹਾਂ, ਜਿੱਥੇ ਲੰਗਰਾਂ ਦੇ ਭੰਡਾਰ ਸ਼ਰੇਆਮ ਲੱਗ ਚੁੱਕੇ ਸੀ।
ਹੜ੍ਹਾਂ ਦੇ ਕਾਰਨ ਬੇਸ਼ੱਕ ਚਾਰੇ ਪਾਸੇ ਤਬਾਹੀ ਸੀ, ਪਰ 50 ਲੋਕਾਂ ਦੀ ਮੌਤ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ। ਅੰਕੜੇ ਦਾ ਵੇਰਵਾ ਨਿਕਲ ਕੇ ਸਾਹਮਣੇ ਆਈ ਹੈ। ਜੇਕਰ ਜ਼ਿਕਰ ਕੀਤਾ ਜਾਵੇ ਹੁਸ਼ਿਆਰਪੁਰ ਦਾ, ਤਾਂ ਸਭ ਤੋਂ ਜ਼ਿਆਦਾ ਵੱਧ ਮੌਤਾਂ ਨੇ ਜਿਹੜੀਆਂ ਹੁਸ਼ਿਆਰਪੁਰ ਦੇ ਵਿੱਚ ਹੋਈਆਂ ਨੇ। ਇੱਕ ਵਾਰ ਤੁਹਾਨੂੰ ਅੰਕੜਿਆਂ ਦਾ ਜ਼ਰੂਰ ਦੱਸ ਦਿੰਦੇ ਆ। ਤਾਂ ਅੰਮ੍ਰਿਤਸਰ ਤੇ ਹੁਸ਼ਿਆਰਪੁਰ ਦੇ ਵਿੱਚ 7-7 ਮੌਤਾਂ ਹੋਈਆਂ, ਉੱਥੇ ਪਟਿਆਲਾ ਦੇ ਵਿੱਚ 6, ਪਠਾਨਕੋਟ ਦੇ ਵਿੱਚ ਵੀ 6, ਬਰਨਾਲਾ ਦੇ ਜੇ ਜ਼ਿਕਰ ਕੀਤਾ ਜਾਵੇ, ਬਰਨਾਲਾ ਦੇ ਵਿੱਚ 5 ਮੌਤਾਂ ਤੇ ਬਠਿੰਡਾ ਦੇ ਵਿੱਚ 4 ਮੌਤਾਂ ਹੜ੍ਹਾਂ ਦੇ ਕਾਰਨ ਹੋਈਆਂ ਨੇ ਤੇ ਫਾਜ਼ਿਲਕਾ ਤੇ ਗੁਰਦਾਸਪੁਰ ਦੇ ਵਿੱਚ 2-2 ਮੌਤਾਂ ਹੋਈਆਂ ਨੇ। ਤਾਂ ਹੁਣ ਤੱਕ 3,87,959 ਪੰਜਾਬੀ ਨੇ ਜਿਹੜੇ ਇਸ ਹੜ੍ਹਾਂ ਦੇ ਕਾਰਨ ਪ੍ਰਭਾਵਿਤ ਹੋਏ ਨੇ, ਯਾਨੀ ਕਿ 3 ਲੱਖ ਤੋਂ ਵੱਧ ਲੋਕ ਨੇ ਜਿਹੜੇ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਏ ਨੇ। ਤਾਂ ਹੜ੍ਹਾਂ ਦੌਰਾਨ ਮੌਤਾਂ ਦੀ ਗਿਣਤੀ ਹੈ ਜਿਹੜੀ ਵੱਧ ਕੇ ਹੁਣ 50 ਹੋ ਗਈ ਹੈ। ਹਾਲਾਂਕਿ ਅੰਕੜਾ ਪਹਿਲਾਂ ਸਿਰਫ 30 ਤੋਂ ਪਾਰ ਦਾ ਦੱਸਿਆ ਜਾ ਰਿਹਾ ਸੀ। ਤਾਂ 2000 ਤੋਂ 64 ਪਿੰਡ ਨੇ ਜਿਹੜੇ ਇਸ ਵੇਲੇ ਹੜ੍ਹਾਂ ਦੇ ਪ੍ਰਭਾਵ ਹੇਠ ਆਏ ਨੇ, ਯਾਨੀ ਕਿ 2064 ਪਿੰਡਾਂ ਦੇ ਵਿੱਚ ਪਾਣੀ ਹੈ ਜਿਹੜਾ 3-3, 4-4 ਫੁੱਟ ਤੱਕ ਭਰ ਚੁੱਕਿਆ ਸੀ। ਤਾਂ ਮੌਤਾਂ ਦੀ ਗਿਣਤੀ ਵੀ ਵੱਧ ਚੁੱਕੀ ਹੈ। ਹਾਲਾਂਕਿ ਹਾਲਾਤ ਨੇ ਜਿਹੜੇ ਉਹ ਨਾਰਮਲ ਹੁੰਦੇ ਹੋਏ ਨਜ਼ਰ ਆ ਰਹੇ ਨੇ, ਬੈਲੈਂਸ ਹੁੰਦੇ ਹੋਏ ਨਜ਼ਰ ਆ ਰਹੇ ਨੇ, ਪਰ ਇੱਕ ਵਾਰ ਜਿਸ ਤਰੀਕੇ ਦੇ ਨਾਲ ਹੜ੍ਹਾਂ ਦੇ ਕਾਰਨ Punjab ਦੇ ਵਿੱਚ ਤਬਾਹੀ ਆਈ ਹੈ, ਉਹ ਤਬਾਹੀ ਦਾ ਖੌਫਨਾਕ ਮੰਜ਼ਰ ਦੇਖ ਕੇ ਹਰ ਕਿਸੇ ਦੀਆਂ ਅੱਖਾਂ ਨਮ ਹੋਈਆਂ ਨੇ।